ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ITV ਚੈਨਲ। ਅੱਜ ਜ਼ਿਲ੍ਹਾ malerkotla ਦੀ ਪੁਲਿਸ ਨੇ ਕੁੱਪ ਕਲਾਂ ਵਿਖੇ ਵਾਹਨਾਂ ਦੇ Challan ਕੀਤੇ ਅਤੇ ਕਾਗਜ਼ਾਤ ਪੂਰੇ ਨਾ ਹੋਣ ਦੀ ਸੂਰਤ ਵਿੱਚ ਭਾਰੀ ਜੁਰਮਾਨੇ ਪਾਏ ਅਤੇ ਐਸਐਚਓ ਬਲਵੀਰ ਸਿੰਘ ਨੇ ਗੱਲਬਾਤ ਕਰਦੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਆਪਣੇ ਵਾਹਨਾਂ ਦੇ ਕਾਗਜ਼ ਪੂਰੇ ਰੱਖੋ ਤਾਂ ਜੋ ਕਿਸੇ ਵੀ ਕਿਸਮ ਦਾ Challan ਨਾ ਕਰਨਾ ਪਵੇ, ਨਾ ਹੀ ਕਿਸੇ ਐਮਐਲਏ ਜਾਂ ਕਿਸੇ ਲੀਡਰ ਦੀ ਸਿਫਾਰਿਸ਼ ਕਰਨ ਦੀ ਲੋੜ ਪਵੇ।
ਕਿਹੜੀ ਗੱਡੀ ਹੈ?
ਬਾਈ ਜੀ ਆਹ ਗੱਡੀ ਦਾ।
ਆ ਲੋ ਪ੍ਰਦੂਸ਼ਣ ਵੀ ਆ
ਕਿੱਥੇ ਆ ਤੂੰ?
ਆ ਲੈ।
ਜਦ ਇੱਕ ਵਾਰੀ ਬੰਦਾ ਮੰਨ ਜਾਂਦਾ ਪਿਆਰ ਨਾਲ ਦੇ ਦੇ।
ਸਾਰਾ ਲੋਡ ਵੀ ਲਾਇਆ।
ਕੀ ਲੱਗਿਆ?